ਸੁਣੋ ਸੁਣਾਵਾਂ ਕਰਾਮਾਤ ਮੈਂ ਕਿੱਥੇ ਕਿੱਥੇ ਹੋਈ, ਨਿੰਦਕਾਂ ਨੂੰ ਨਾ ਮਿਲਣੀ ਲੋਕੋ ਨਰਕਾਂ ਦੇ ਵਿੱਚ ਢੋਈ। ਸੁਣੋ ਸੁਣਾਵਾਂ ਕਰਾਮਾਤ ਮੈਂ ਕਿੱਥੇ ਕਿੱਥੇ ਹੋਈ, ਨਿੰਦਕਾਂ ਨੂੰ ਨਾ ਮਿਲਣੀ ਲੋਕੋ ਨਰਕਾਂ ਦੇ ਵਿੱਚ ਢੋਈ। ਦੁੱਖਾਂ ਦੀ ਪੰਡ ਲੈ ਕੇ ਆਏ ਪੰਡਤ ਚੱਲ ਕਸ਼ਮੀਰੀ, ਤੇਗ ਬਹਾਦਰ ਕਰ ਸਕਦਾ ਏ ਮਸਲਾ ਹੱਲ ਗੰਭੀਰੀ। ਆਨੰਦਪੁਰੀ ਦੀ ਧਰਤੀ ਉੱਤੇ ਬੈਠਾ ਧਾਰ ਫਕੀਰੀ, ਚਰਨੀ ਡਿੱਗੇ ਆਖਣ ਲੱਗੇ ਧਰਮ ਦੀ ਆਈ ਅਖੀਰੀ। ਸੁਣ ਕੇ ਦਰਦ ਕਹਾਣੀ ਸਤਿਗੁਰ ਦਇਆ ਦੇ ਘਰ ਵਿੱਚ ਆਏ, ਬਲੀਦਾਨ ਦਿਓ ਦਿੱਲੀ ਜਾ ਕੇ ਆਖਿਆ ਗੋਬਿੰਦ ਰਾਏ। ਬਲੀਦਾਨ ਦਿਓ ਦਿੱਲੀ ਜਾ ਕੇ ਆਖਿਆ ਗੋਬਿੰਦ ਰਾਏ। ਮਰਨ ਲਈ ਕੋਈ ਦੱਸੋ ਮੈਨੂੰ ਖੁਦ ਵੀ ਚੱਲ ਕੇ ਜਾਂਦਾ, ਸਿਰ ਦੀ ਬਾਜੀ ਤੇਗ ਬਹਾਦਰ ਜਾ ਕੇ ਦਿੱਲੀ ਲਾਂਦਾ। ਕੌਣ ਕਿਸੇ ਦੀ ਖਾਤਰ ਮਰਦਾ, ਕੋਈ ਆਪਣਿਆਂ ਲਈ ਮਰਦਾ ਨੀ। ਕਰਾਮਾਤ ਹੋਈ ਚੌਕ ਚਾਂਦਨੀ, ਇਸ ਗੱਲ ਤੋਂ ਕੋਈ ਪਰਦਾ ਨੀ। ਭੈਣੀ ਬਾਗੇ ਵਾਲਾ ਲੋਕੋ ਝੁਕ ਝੁਕ ਸਿਜਦੇ ਕਰਦਾ ਹੈ, ਸੁਣ ਸੁਣ ਸਤਿਗੁਰ ਦੇ ਵਰਤਾਰੇ ਅੱਖੀਓਂ ਪਾਣੀ ਝਰਦਾ ਹੈ। ਭੈਣੀ ਬਾਗੇ ਵਾਲਾ ਲੋਕੋ ਝੁਕ ਝੁਕ ਸਿਜਦੇ ਕਰਦਾ ਹੈ, ਸੁਣ ਸੁਣ ਸਤਿਗੁਰ ਦੇ ਵਰਤਾਰੇ ਅੱਖੀਓਂ ਪਾਣੀ ਝਰਦਾ ਹੈ, ਅੱਖੀਓਂ ਪਾਣੀ ਝਰਦਾ ਹੈ।